ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking ਚੈਨਲ ਦੇ ਵਿੱਚ। ਤੇ ਆਪਾਂ ਠੀਕ ਹੈ ਸਾਰੇ, ਤੁਸੀਂ ਵੀ ਠੀਕ ਹੀ ਹੋਵੋਗੇ। ਤੇ ਅੱਜ ਆਪਾਂ ਬਹੁਤ ਹੀ ਟੇਸਟੀ ਜੀ ਮਠਿਆਈ ਬਣਾ ਕੇ ਤਿਆਰ ਕਰਾਂਗੇ ਤੇ ਤੁਸੀਂ ਐਂਡ ਤੱਕ ਵੀਡੀਓ ਜ਼ਰੂਰ ਦੇਖੋ। 2 ਮਿੰਟਾਂ ਦੇ ਵਿੱਚ ਹੀ ਇਹ ਮਠਿਆਈ ਬਣ ਜਾਂਦੀ ਹੈ। ਤੇ ਉਹਦੇ ਲਈ ਆਪਾਂ ਇੱਕ paneer ਦੀਆਂ ਟਿੱਕੀਆਂ ਨੂੰ ਛੋਟਾ ਛੋਟਾ ਕੱਟ ਲਿਆ paneer ਨੂੰ, ਐਡੇ ਐਡੇ ਸਾਈਜ਼ ਦੀਆਂ ਟਿੱਕੀਆਂ ਤੁਸੀਂ ਕੱਟ ਲਿਓ paneer ਦੀਆਂ। ਤੇ ਆਪਾਂ ਅੱਧੀ ਕੁ ਕੌਲੀ, ਅੱਧੀ ਤੋਂ ਥੋੜ੍ਹੀ ਜਿਹੀ ਵੱਧ ਹੈ, ਇਹ ਖੰਡ ਦੀ ਲਈ ਹੈ ਜੀ। ਤੇ ਅੱਧੀ ਤੋਂ ਘੱਟ ਆਪਾਂ ਇਹਦੇ ਵਿੱਚ ਪਾਣੀ ਦੀ ਪਾ ਦਿਆਂਗੇ, ਅੱਧਾ ਕੁ ਹਿੱਸਾ ਪਾਣੀ ਦਾ ਪਾਵਾਂਗੇ ਆਪਾਂ। ਤੇ ਆਪਾਂ ਇਹਨੂੰ ਖੰਡ ਨੂੰ ਪਿਘਲਾ ਲਾਂਗੇ ਜੀ, ਕੋਈ ਆਪਾਂ ਨੂੰ ਚਾਸ਼ਨੀ ਬਣਾਉਣ ਦੀ ਲੋੜ ਨਹੀਂ, ਬਸ ਆਪਾਂ ਖੰਡ ਨੂੰ ਪਿਘਲਾਉਣਾ ਏ। ਤੇ ਆਪਾਂ ਦੋ ਇਲਾਇਚੀਆਂ ਜਿਹੜੀਆਂ ਉਹ ਕੁੱਟ ਕੇ ਵਿੱਚੋਂ ਦਾਣੇ ਕੱਢ ਕੇ ਪਾਤੇ ਆ। ਤੇ ਇਹਦੇ ਵਿੱਚ ਆਪਾਂ ਕਲਰ ਵੀ ਪਾ ਦਿਆਂਗੇ, ਇਹ ਲੱਡੂਆਂ ਵਾਲਾ ਰੰਗ ਹੈ। ਜੇ ਤੁਹਾਡੇ ਕੋਲ ਦੂਜਾ ਪਿਆ ਹੈ ਜਲੇਬਾਂ ਵਾਲਾ ਤਾਂ ਤੁਸੀਂ ਉਹ ਵੀ ਪਾ ਸਕਦੇ ਆ, ਤੇ ਉਹ ਤੁਹਾਡੀ ਚੋਇਸ ਹੈ। ਤੇ ਬਸ ਆਪਣੀ ਖੰਡ ਹੈ ਜਿਹੜੀ ਉਹ ਘੁਲ ਗਈ ਹੈ, ਕੋਈ ਆਪਾਂ ਨੂੰ ਇੰਨਾ ਨਹੀਂ ਵੀ ਚਪਚਪੀ ਜਿਹੀ ਹੋ ਗਈ ਹੈ ਬਸ ਇਹ। ਤੇ ਖੰਡ ਸੀ ਜਿਹੜੀ ਉਹ ਵਿੱਚ ਘੁਲ ਗਈ ਹੈ। ਤੇ ਹੁਣ ਆਪਾਂ ਇਹਦੇ ਵਿੱਚ paneer ਆ ਜਿਹੜਾ ਉਹ ਪਾ ਦਿਆਂਗੇ ਜੀ। ਤੇ ਆਪਾਂ ਇਹਨੂੰ ਪਕਾਈ ਚੱਲਾਂਗੇ ਜਿੰਨਾ ਚਿਰ paneer ਆ ਉਹ ਸੋਫਟ ਨਹੀਂ ਹੁੰਦਾ ਤੇ ਸਾਰੀ ਜਿਹੜੀ ਖੰਡ ਆ ਚਾਸ਼ਨੀ ਉਹ ਪੀ ਨਹੀਂ ਲੈਂਦਾ, ਓਨਾ ਚਿਰ ਆਪਾਂ ਬਣਾਵਾਂਗੇ, ਇਹਨਾਂ ਨੂੰ ਪਕਾਈ ਚੱਲਾਂਗੇ। ਤੇ ਬਹੁਤ ਹੀ ਜ਼ਿਆਦਾ ਟੇਸਟੀ ਜੀ ਮਠਿਆਈ ਬਣ ਕੇ ਤਿਆਰ ਹੁੰਦੀ ਹੈ ਜੀ, ਬਿਲਕੁਲ 2-3 ਮਿੰਟਾਂ ਦੇ ਵਿੱਚ ਹੀ ਬਣ ਕੇ ਤਿਆਰ ਹੋ ਜਾਂਦੀ ਹੈ। ਤੁਸੀਂ ਜ਼ਰੂਰ ਟਰਾਈ ਕਰਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣੀ ਸੀ ਤੇ ਆਪਾਂ ਨੂੰ ਜ਼ਰੂਰ ਦੱਸਿਓ। ਤੇ ਇਸੇ ਤਰ੍ਹਾਂ ਤੁਸੀਂ 2 ਮਿੰਟਾਂ ਦੇ ਵਿੱਚ ਇਹ ਮਠਿਆਈ ਤਿਆਰ ਕਰ ਸਕਦੇ ਹੋ ਜੀ। ਵੀਡੀਓ ਦੇਖਣ ਲਈ ਧੰਨਵਾਦ।